ਕਿ ਜਿੱਥੇ ਕ੍ਰਿਸਚਨ ਭਾਈਚਾਰਾ ਬਾਕੀ ਕਮਿਊਨਿਟੀਆਂ ਦੇ ਨਾਲ ਮਿਲ ਕੇ ਸੇਵਾ ਕਰ ਰਿਹਾ ਹੈ, ਉੱਥੇ ਹੀ ਇੱਕ ਜਿਹੜਾ ਬਿਆਨ ਸਾਹਮਣੇ ਆਉਂਦਾ ਆ, ਸਾਡਾ ਹੀ ਆਪਣਾ ਭਰਾ ਆ, ਪੱਤਰਕਾਰ ਭਰਾ ਥਲੀ, ਜਿਹਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ, ਜੋ ਕਿ ਪੰਜਾਬੀ ਲੋਕ ਚੈਨਲ ਆ ਉਹਨਾਂ ਦੇ ਵੱਲੋਂ, ਔਰ ਉਸ ਚੈਨਲ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਥਲੀ ਦੇ ਵੱਲੋਂ ਕਿ ਕ੍ਰਿਸਚਨ ਭਾਈਚਾਰਾ ਜਿਹੜਾ ਆ, ਉਹ ਉਹਨਾਂ ਦੇ ਪਾਦਰੀ ਕਿੱਥੇ ਆ, ਪਾਸਟਰ ਹੁਣ ਕਿੱਥੇ ਆ, ਹੁਣ ਕਿੱਥੇ ਲੁੱਕ ਗਏ ਆ। ਪਹਿਲਾਂ ਕਹਿੰਦੇ ਸੀ ਕਿ ਅਸੀਂ ਮਤਲਬ ਕੜਾਹ ਪ੍ਰਸ਼ਾਦ ਨਹੀਂ ਖਾਂਦੇ ਜਾਂ ਲੰਗਰ ਨਹੀਂ, ਤੇ ਅੱਜ ਇਹਨਾਂ ਦੇ ਮਸੀਹ ਭਾਈਚਾਰੇ ਤੇ ਆਫਤ ਆਈ ਆ ਤੇ ਅੱਜ ਹੁਣ ਇਹ ਮਤਲਬ ਸਭ ਕੁਝ ਖਾ ਰਹੇ ਆ, ਤੇ ਹੁਣ ਕਿਉਂ ਖਾ ਰਹੇ ਆ ਇਹ? ਤੇ ਇਸ ਉੱਤੇ ਮਤਲਬ ਜਿਹੜੀ ਟਿੱਪਣੀ ਜਿਹੜੀ ਕ੍ਰਿਸਚਨ ਭਾਈਚਾਰੇ ਤੇ ਕੀਤੀ ਗਈ ਆ, ਇਹਦੇ ਸਬੰਧ ਦੇ ਵਿੱਚ ਤੁਹਾਡਾ ਕੀ ਕਹਿਣਾ ਆ?
ਜੀ, ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਇਸ ਚੀਜ਼ ਦੀ। ਇਹ ਬਹੁਤ ਮਾੜੀ ਗੱਲ ਹੈ ਜੀ, ਕਿਸੇ ਨੇ ਇਦਾਂ ਦੀ ਕੋਈ ਗੱਲ ਕੀਤੀ ਆ। ਇਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਅੱਜ ਅਸੀਂ ਸੋਸ਼ਲ ਮੀਡੀਆ ਤੇ ਅਗਰ ਦੇਖ ਲਈਏ, ਜਿੰਨੇ ਵੀ ਪਰਮੇਸ਼ਵਰ ਦੇ ਦਾਸ ਨੇ, ਵੱਡੀਆਂ ਮਿਨਿਸਟਰੀਆਂ ਵਾ, ਛੋਟੀਆਂ ਮਿਨਿਸਟਰੀਆਂ ਵਾ, ਸਾਡੀ ਕੈਥਲਿਕ ਆ, ਸੇਨਾਈ ਆ, ਹੋਰ ਵੀ ਜਿਹੜੇ ਸਾਡੇ ਜਿਹੜੇ ਹੈਗੇ ਭਰਾ ਸਾਰੇ ਆਪਣੇ ਵੱਲੋਂ ਵੀ, ਆਪਣੇ ਪਰਿਵਾਰ ਵੱਲੋਂ ਵੀ ਸਾਰੇ ਰਾਸ਼ਨ ਦੀ ਸੇਵਾ ਕਰ ਰਹੇ ਨੇ। ਜਿਹਦੇ ਕੋਲ ਜਿਹੜੀ ਜਿਹੜੀ ਸੇਵਾ ਹੋ ਰਹੀ ਆ, ਉਹ ਕਰ ਰਹੇ ਨੇ। ਮਗਰ ਇਦਾਂ ਦੀ ਗੱਲ ਕਰਨੀ, ਜਿੱਥੇ ਸਾਡੇ ਸਿੱਖ ਭਰਾ ਵੀ ਕਰ ਰਹੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਮਗਰ ਇਦਾਂ ਦੇ ਗੱਲਾਂ ਕਰਨੀਆਂ ਜਾਂ ਇਦਾਂ ਦੇ ਬਿਆਨ ਦੇਣੇ, ਇਹ ਮੈਂ ਸਮਝਦਾ ਵੀ ਪੰਜਾਬ ਦਾ ਇਹਦੇ ਨਾਲ ਮਾਹੌਲ ਖਰਾਬ ਹੋ ਸਕਦਾ ਵਾ। ਮੇਰੇ ਕੋਲ ਜੀ ਬਹੁਤ ਸਾਰੀਆਂ ਕੰਪਲੇਂਟਾਂ ਜਿਹੜੀਆਂ ਆ ਚੁੱਕੀਆਂ ਵਾ। ਬਹੁਤ ਲੋਕਾਂ ਨੇ ਐਜ਼ ਏ ਮਿਨੋਰਟੀ ਕਮਿਸ਼ਨ ਨੂੰ ਕੰਪਲੇਂਟਾਂ ਲਿਖੀਆਂ ਵਾ ਵੀ ਇਦਾਂ ਦੇ ਬਿਆਨ ਜਿਹੜੇ ਆ ਲੋਕ ਦੇ ਰਹੇ ਨੇ, ਤੇ ਇਹਦੇ ਲਈ ਮੈਂ ਡੀਜੀਪੀ ਸਾਹਿਬ ਨਾਲ ਵੀ ਗੱਲ ਕਰਾਂਗਾ ਵੀ ਇਦਾਂ ਦੇ ਬਿਆਨ ਜਿਹੜੇ ਲੋਕ ਦਿੰਦੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਹਾਂਜੀ ਚੇਅਰਮੈਨ ਸਾਹਿਬ, ਜੈ ਮਸੀਹ ਕੀ।
ਹਾਂਜੀ, ਜੈ ਮਸੀਹ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ ਸਰ, ਮੈਂ ਪੱਤਰਕਾਰ ਨਵਜੋਤ ਗਿੱਲ ਗੱਲ ਕਰਦਾ ਜੀ।
ਹਾਂਜੀ ਹਾਂਜੀ, ਕੀ ਹਾਲ ਚਾਲ ਹੈ ਜੀ?
ਤੇ ਸਰ, ਅੱਜ ਪੰਜਾਬ ਦੇ ਜੇ ਹਾਲਾਤਾਂ ਦੀ ਗੱਲ ਕਰੀਏ ਤੇ ਹਰ ਪਾਸੇ ਸਰ ਪਾਣੀ ਪਾਣੀ ਆ ਤੇ ਬਹੁਤ ਜ਼ਿਆਦਾ ਪੰਜਾਬ ਦੇ ਮਾੜੇ ਹਾਲਾਤ ਆ। ਉਹਦੇ ਸਬੰਧ ਦੇ ਵਿੱਚ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਜੀ, ਮੈਂ ਤੇ ਆਪ ਇਸ ਚੀਜ਼ ਦੇ ਵਿੱਚ ਕੰਮ ਕਰ ਰਿਹਾ ਜੀ। ਤੁਸੀਂ ਦੇਖਿਆ ਹੋਵੇਗਾ ਪਿਛਲੇ 3-4 ਦਿਨਾਂ ਦੇ ਵਿੱਚ ਮੈਂ ਖੁਦ ਆਪ ਜਿੱਥੇ ਹੜ੍ਹ ਬਹੁਤ ਜ਼ਿਆਦਾ ਆਇਆ, ਲੋਕ ਪ੍ਰਭਾਵਿਤ ਨੇ ਉਸ ਜਗ੍ਹਾ ਦੇ ਉੱਪਰ। ਜਿੱਦਾਂ ਕੱਲ ਮੈਂ ਘੋਨੇਵਾਲ ਗਿਆ ਜੀ, ਉੱਥੇ ਉਹ ਲਿੰਕ ਜਿਹੜਾ ਉਹਦਾ ਪੰਜਾਬ ਦੇ ਨਾਲ ਟੁੱਟ ਚੁੱਕਾ ਸੀ ਉਸ ਪਿੰਡ ਦਾ। ਉਹਦੇ ਅੰਦਰ 3-4 ਦਿਨ ਤੋਂ ਲੋਕ ਭੁੱਖੇ ਬੈਠੇ ਸੀ। ਕੱਲ ਉੱਥੇ ਅਸੀਂ ਰਾਸ਼ਨ ਦੇ ਕੇ ਆਏ ਆ। ਫਿਰ ਅਜਨਾਲਾ ਦੇ ਵਿੱਚ, ਰਮਦਾਸ, ਅੱਜ ਵੀ ਸਾਡੀਆਂ ਟੀਮਾਂ ਫਿਰੋਜ਼ਪੁਰ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ, ਵੱਖ-ਵੱਖ ਜਗ੍ਹਾ ਤੇ ਵਰਕ ਕਰ ਰਹੀਆਂ ਜੀ। ਤੇ ਹਾਲਾਤ ਤੇ ਲੋਕਾਂ ਦੇ ਬਹੁਤ ਮਾੜੇ ਆ। ਸਰਕਾਰ ਵੀ ਆਪਣੇ ਤੌਰ ਤੇ ਕੰਮ ਕਰ ਰਹੀ ਆ ਔਰ ਜਿਹੜੇ ਸਮਾਜਿਕ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਉਹ ਵੀ ਕੰਮ ਕਰ ਰਹੀਆਂ, ਜਿਹਦੇ ਵਿੱਚ ਸਾਡੇ ਅਪੋਸਟਲ ਅੰਕਲ ਯੂਸਫ ਨਰੂਲਾ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਵੀ
ਕੰਮ ਮੈਨੂੰ ਲੱਗਦਾ ਅੱਧੇ ਘੰਟੇ ਦਾ ਹੀ ਹੈ ਜਿਹੜਾ
ਤੁਸੀਂ ਦੇਖਿਆ ਹੋਵੇਗਾ ਵੀ ਉਹਨਾਂ ਨੇ ਕਿਹਾ ਵੀ ਸੀ ਵੀ ਜਿਹੜੇ ਲੋਕ ਸਾਡੇ ਹਾਦਸਾਗ੍ਰਸਤ ਜਿਹੜੇ ਹੈਗੇ ਨੇ, ਇਹਨਾਂ ਦੇ ਲਈ ਮਦਦ ਬਹੁਤ ਵੱਡੀ ਗਿਣਤੀ 'ਚ ਉਹਨਾਂ ਨੇ ਭੇਜੀ ਵੀ ਆ ਔਰ ਹਾਲੇ ਵੀ ਅੱਜ ਵੀ ਬਹੁਤ ਵੱਡੀ ਗਿਣਤੀ 'ਚ ਮਦਦ ਇੱਥੇ ਪਹੁੰਚਦੀ ਸਾਰੇ ਇਲਾਕਿਆਂ ਦੇ ਵਿੱਚ।
ਚੇਅਰਮੈਨ ਸਾਹਿਬ, ਜੇ ਕ੍ਰਿਸਚਨ ਭਾਈਚਾਰੇ ਦੀ ਗੱਲ ਕਰੀਏ ਤੇ ਸਾਰੀਆਂ ਕਮਿਊਨਿਟੀਆਂ ਜਿਹੜੀਆਂ ਸਾਥ ਦੇ ਰਹੀਆਂ, ਕ੍ਰਿਸਚਨ ਭਾਈਚਾਰੇ ਦਾ ਜਿਹੜਾ ਸਾਥ ਹੈ ਇਸ ਸਮੇਂ ਹੜ੍ਹ ਪੀੜਤ ਲੋਕਾਂ ਦੇ ਨਾਲ ਕਿੱਦਾਂ ਦਾ ਆ?
ਦੇਖੋ, ਕ੍ਰਿਸਚਨ ਭਾਈਚਾਰਾ ਬਹੁਤ, ਤੁਹਾਨੂੰ ਪਤਾ ਸਾਡੇ ਲੋਕ ਜਿਹੜੇ ਆ ਗਰੀਬ ਲੋਕ ਨੇ, ਭੱਠਿਆਂ ਤੇ ਕੰਮ ਕਰਨ ਵਾਲੇ ਨੇ, ਜਿਹੜੇ ਰਿਕਸ਼ਾ ਚਲਾਉਣ ਵਾਲੇ ਨੇ, ਸਬਜ਼ੀਆਂ ਵੇਚਣ ਵਾਲੇ, ਸਾਡੇ ਬਾਰਡਰ ਏਰੀਆ ਦੇ ਵਿੱਚ ਬਹੁਤ ਲੋਕ ਗਰੀਬ ਨੇ ਤੇ ਉਹਨਾਂ ਦੇ ਵਿਚਾਰਿਆਂ ਦੇ ਘਰ ਪਹਿਲਾਂ ਰਾਸ਼ਨ ਨਹੀਂ ਸੀ ਔਰ ਰੋਜ਼ ਹੈਂਡ ਟੂ ਮਾਊਥ ਬੰਦੇ ਸੀ ਵੀ ਰੋਜ਼ ਦਿਹਾੜੀ ਕਰਨੀ ਤੇ ਉਹ ਕਮਾਉਣਾ ਤੇ ਉਹੀ ਖਾਣਾ। ਉਹਨਾਂ ਦੀ ਦਿਹਾੜੀਆਂ ਵੀ ਨਹੀਂ ਲੱਗ ਰਹੀਆਂ ਤੇ ਲੋਕ ਤੰਗ ਪਰੇਸ਼ਾਨ ਨੇ। ਤੇ ਮੈਂ ਆਪਣੇ ਵੱਲੋਂ ਔਰ ਅੰਕੁਰ ਨਰੂਲਾ ਮਿਨਿਸਟਰੀ ਵੱਲੋਂ ਉਹਨਾਂ ਨੂੰ ਇੱਕ ਇੱਕ ਮਹੀਨੇ ਦਾ ਰਾਸ਼ਨ ਅਸੀਂ ਦੇ ਕੇ ਆਏ ਹਾਂ ਸਾਰਿਆਂ ਨੂੰ। ਔਰ ਹੋਰ ਵੀ ਅਸੀਂ ਜਿਹੜੇ ਜਿਹੜੇ ਜਿੱਥੋਂ ਤੁਹਾਨੂੰ ਕੋਲਾਂ ਆ ਰਹੀਆਂ ਵਾ, ਉੱਥੇ ਉੱਥੇ ਸਾਡੀਆਂ ਟੀਮਾਂ ਜਾ ਰਹੀਆਂ ਵਾ ਕਿ ਇੱਕ ਮਹੀਨੇ ਦਾ ਰਾਸ਼ਨ ਅਸੀਂ ਆਪਣੇ ਵੱਲੋਂ ਪ੍ਰੋਵਾਈਡ ਕਰਵਾ ਰਹੇ ਹਾਂ। ਜਿਨ੍ਹਾਂ ਨੂੰ ਤਰਪਾਲਾਂ ਚਾਹੀਦੀਆਂ, ਉਹਨਾਂ ਨੂੰ ਤਰਪਾਲਾਂ ਦੇ ਰਹੇ ਹਾਂ। ਜਿਨ੍ਹਾਂ ਨੂੰ ਹੋਰ ਘਰੇਲੂ ਜ਼ਰੂਰਤ ਦਾ ਸਮਾਨ ਚਾਹੀਦਾ ਵਾ, ਉਹ ਵੀ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ ਜੀ।
ਗੌਰਵ ਜੀ, ਅਸੀਂ ਤੁਹਾਡੀਆਂ ਕੁਝ ਵੀਡੀਓ ਦੇਖੀਆਂ ਜਿੱਥੇ ਤੁਸੀਂ ਖੁਦ ਪਾਣੀ ਦੇ ਵਿੱਚ ਉਤਰੇ ਹੋਏ ਹੋ ਔਰ ਖੁਦ ਲੋਕਾਂ ਨੂੰ ਰਾਸ਼ਨ ਮੁਹੱਈਆ ਕਰਵਾ ਰਹੇ ਹੋ। ਇਹ ਜਿਹੜੀ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਆ, ਇਹ ਸੱਚਮੁੱਚ ਸਰਾਹਨਾ ਦੇ ਯੋਗ ਆ। ਤੇ ਕੀ ਅੱਗੇ ਵੀ ਇਹ ਸੇਵਾ ਜਿਹੜੀ ਆ, ਜਿੰਨੇ ਦਿਨ ਇਹ ਜੋ ਹਾਲਾਤ ਪੰਜਾਬ ਦੇ ਬਣੇ ਆ, ਇਹ ਤੁਹਾਡੇ ਵੱਲੋਂ ਸੇਵਾ ਇਹ ਜਾਰੀ ਰਹੇਗੀ?
ਸਰ, ਇਹ ਨਿਰੰਤਰ ਇੱਦਾਂ ਹੀ ਜਾਰੀ ਰਹੇਗੀ। ਉਹ ਮੈਂ ਅੱਜ ਤੋਂ ਨਹੀਂ, ਤੁਸੀਂ ਮੈਨੂੰ ਦੇਖਦੇ ਹੋਵੋਗੇ ਪਿਛਲੇ 10-15 ਸਾਲਾਂ ਤੋਂ ਮੈਂ ਪਿਛਲੇ ਜਦੋਂ ਕੇਰਲਾ ਦੇ ਵਿੱਚ ਬਾੜ੍ਹ ਆਈ, ਉਦੋਂ ਵੀ ਮੈਂ ਕੇਰਲਾ 'ਚ ਜਾ ਕੇ ਸੇਵਾ ਕੀਤੀ। ਅਗਰ ਗੱਲ ਕਰ ਲਈਏ ਕੋਵਿਡ ਦੀ ਗੱਲ ਕਰ ਲਈਏ, ਕੋਵਿਡ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਰਾਸ਼ਨ ਉਦੋਂ ਵੰਡਿਆ, ਆਕਸੀਜਨ ਕਨਸੈਂਟਰੇਟਰ ਲੋਕਾਂ ਨੂੰ ਦਿੱਤੇ, ਆਕਸੀਮੀਟਰ ਦਿੱਤੇ, ਸੈਨੀਟਾਈਜ਼ਰ ਦਿੱਤੇ, ਮਾਸਕ ਦਿੱਤੇ।
ਨਹੀਂ ਗੌਰਵ ਜੀ, ਤੁਹਾਨੂੰ ਡਰ ਨਹੀਂ ਲੱਗਦਾ ਕਿ ਇਸ ਸਮੇਂ ਪਾਣੀ ਜਿਹੜਾ ਦੂਸ਼ਿਤ ਹੋਇਆ, ਜੇ ਪਾਣੀ 'ਚ ਉਤਰੋਗੇ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਲੱਗ ਸਕਦੀਆਂ ਨੇ?
ਉਹ ਸਰ, ਬਿਮਾਰੀਆਂ ਤੋਂ ਡਰ ਨਹੀਂ ਲੱਗਦਾ ਮੈਨੂੰ, ਆਪਣੇ ਲੋਕਾਂ ਦੇ ਜਿਹੜੇ ਬੱਚੇ ਉਹਨਾਂ ਦੇ ਭੁੱਖੇ ਆ, ਮੈਨੂੰ ਉਹ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਵੀ ਉਹ ਭੁੱਖੇ ਨਾ ਕਿਤੇ ਰਹਿ ਜਾਣ। ਮੈਂ ਕੱਲ੍ਹ ਗਿਆ ਘੋਨੇਵਾਲ, ਉਹ ਕਹਿੰਦੇ ਜੀ ਇੱਥੇ 60 ਫੁੱਟ ਡੂੰਘਾ ਵਾ, ਚੇਅਰਮੈਨ ਸਾਹਿਬ ਤੁਸੀਂ ਨਾ ਜਾਓ। ਮੈਂ ਕਿਹਾ ਜੀ 600 ਫੁੱਟ ਡੂੰਘਾ ਹੋਏਗਾ ਫਿਰ ਵੀ ਉੱਥੇ ਜਾਵਾਂਗੇ, ਮਗਰ ਆਪਣੇ ਮਸੀਹ ਭੈਣ ਭਰਾਵਾਂ ਨੂੰ ਭੁੱਖੇ ਨਹੀਂ ਰਹਿਣ ਦਿੱਤਾ ਜਾਏਗਾ। ਸੋ ਡਰ ਸਾਡੀ, ਅਸੀਂ ਪਰਮੇਸ਼ਵਰ ਦਾ ਕੰਮ ਕਰ ਰਹੇ ਹਾਂ, ਸਾਡੀ ਰਾਖੀ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀ ਕਰ ਰਹੇ ਨੇ ਔਰ ਇਦਾਂ ਹੀ ਅਸੀਂ ਸੇਵਾ ਜਿਹੜੀ ਆਪਣੇ ਕੌਮ ਲਈ ਕਰਦੇ ਰਵਾਂਗੇ।
ਅੱਛਾ ਚੇਅਰਮੈਨ ਸਾਹਿਬ, ਇੱਕ ਬੜਾ ਹੀ ਖਾਸ ਸਵਾਲ ਇਹ ਆ ਕਿ ਜਿੱਥੇ ਕ੍ਰਿਸਚਨ ਭਾਈਚਾਰਾ ਬਾਕੀ ਕਮਿਊਨਿਟੀਆਂ ਦੇ ਨਾਲ ਮਿਲ ਕੇ ਸੇਵਾ ਕਰ ਰਿਹਾ ਹੈ, ਉੱਥੇ ਹੀ ਇੱਕ ਜਿਹੜਾ ਬਿਆਨ ਸਾਹਮਣੇ ਆਉਂਦਾ ਆ, ਸਾਡਾ ਹੀ ਆਪਣਾ ਭਰਾ ਆ, ਪੱਤਰਕਾਰ ਭਰਾ ਥਲੀ, ਜਿਹਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਜੋ ਕਿ ਪੰਜਾਬੀ ਲੋਕ ਚੈਨਲ ਉਹਨਾਂ ਦੇ ਵੱਲੋਂ ਕ੍ਰੀਏਟ ਕੀਤਾ ਗਿਆ ਔਰ ਉਸ ਚੈਨਲ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਥਲੀ ਦੇ ਵੱਲੋਂ ਕਿ ਕ੍ਰਿਸਚਨ ਭਾਈਚਾਰਾ ਜਿਹੜਾ ਆ, ਉਹ ਉਹਨਾਂ ਦੇ ਪਾਦਰੀ ਕਿੱਥੇ ਆ, ਪਾਸਟਰ ਹੁਣ ਕਿੱਥੇ ਆ, ਹੁਣ ਕਿੱਥੇ ਲੁੱਕ ਗਏ ਆ। ਪਹਿਲਾਂ ਕਹਿੰਦੇ ਸੀ ਕਿ ਅਸੀਂ ਮਤਲਬ ਕੜਾਹ ਪ੍ਰਸ਼ਾਦ ਨਹੀਂ ਖਾਂਦੇ ਜਾਂ ਲੰਗਰ ਨਹੀਂ, ਤੇ ਅੱਜ ਇਹਨਾਂ ਦੇ ਮਸੀਹ ਭਾਈਚਾਰੇ ਤੇ ਆਫਤ ਆਈ ਆ ਤੇ ਅੱਜ ਹੁਣ ਇਹ ਮਤਲਬ ਸਭ ਕੁਝ ਖਾ ਰਹੇ ਆ, ਤੇ ਹੁਣ ਕਿਉਂ ਖਾ ਰਹੇ ਆ ਇਹ? ਤੇ ਇਸ ਉੱਤੇ ਮਤਲਬ ਜਿਹੜੀ ਟਿੱਪਣੀ ਜਿਹੜੀ ਕ੍ਰਿਸਚਨ ਭਾਈਚਾਰੇ ਤੇ ਕੀਤੀ ਗਈ ਆ, ਇਹਦੇ ਸਬੰਧ ਦੇ ਵਿੱਚ ਤੁਹਾਡਾ ਕੀ ਕਹਿਣਾ ਆ?
ਜੀ, ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਇਸ ਚੀਜ਼ ਦੀ। ਇਹ ਬਹੁਤ ਮਾੜੀ ਗੱਲ ਹੈ ਜੀ ਕਿਸੇ ਨੇ ਇਦਾਂ ਦੀ ਕੋਈ ਗੱਲ ਕੀਤੀ ਆ। ਇਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਅੱਜ ਅਸੀਂ ਸੋਸ਼ਲ ਮੀਡੀਆ ਤੇ ਅਗਰ ਦੇਖ ਲਈਏ, ਜਿੰਨੇ ਵੀ ਪਰਮੇਸ਼ਵਰ ਦੇ ਦਾਸ ਨੇ, ਵੱਡੀਆਂ ਮਿਨਿਸਟਰੀਆਂ ਵਾ, ਛੋਟੀਆਂ ਮਿਨਿਸਟਰੀਆਂ ਵਾ, ਸਾਡੀ ਕੈਥਲਿਕ ਆ, ਸੇਨਾਈ ਆ, ਹੋਰ ਵੀ ਜਿਹੜੇ ਸਾਡੇ ਜਿਹੜੇ ਹੈਗੇ ਭਰਾ, ਸਾਰੇ ਆਪਣੇ ਵੱਲੋਂ ਵੀ, ਆਪਣੇ ਪਰਿਵਾਰ ਵੱਲੋਂ ਵੀ ਸਾਰੇ ਰਾਸ਼ਨ ਦੀ ਸੇਵਾ ਕਰ ਰਹੇ ਨੇ। ਜਿਹਦੇ ਕੋਲ ਜਿਹੜੀ ਜਿਹੜੀ ਸੇਵਾ ਹੋ ਰਹੀ ਆ, ਉਹ ਕਰ ਰਹੇ ਨੇ। ਮਗਰ ਇਦਾਂ ਦੀ ਗੱਲ ਕਰਨੀ, ਜਿੱਥੇ ਸਾਡੇ ਸਿੱਖ ਭਰਾ ਵੀ ਕਰ ਰਹੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਮਗਰ ਇਦਾਂ ਦੇ ਗੱਲਾਂ ਕਰਨੀਆਂ ਜਾਂ ਇਦਾਂ ਦੇ ਬਿਆਨ ਦੇਣੇ, ਇਹ ਮੈਂ ਸਮਝਦਾ ਵੀ ਪੰਜਾਬ ਦਾ ਇਹਦੇ ਨਾਲ ਮਾਹੌਲ ਖਰਾਬ ਹੋ ਸਕਦਾ ਵਾ, ਆਪਸੀ ਭਾਈਚਾਰਕ ਜਿਹੜੀ ਸਾਂਝ ਆ ਉਹਨੂੰ ਢਾਹ ਲੱਗ ਸਕਦੀ ਆ। ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇੱਕ ਪੱਤਰਕਾਰ ਦਾ ਕੰਮ ਹੁੰਦਾ ਵੀ ਸਮਾਜ ਦੇ ਵਿੱਚ ਇੱਕ ਅੱਛਾ ਮੈਸੇਜ ਦੇਣਾ, ਮਗਰ ਜਦੋਂ ਇਦਾਂ ਦੀ ਗੱਲਾਂ ਦੇ ਵਿੱਚ ਬੰਦੇ ਪੈ ਜਾਂਦੇ ਨੇ ਤੇ ਮੈਂ ਸਮਝਦਾ ਵੀ ਉਹ ਜਿਹੜੇ ਆ ਉਹ ਸਮਾਜ ਦੇ ਵਿੱਚ ਇੱਕ ਨਫ਼ਰਤ ਦਾ ਬੀਜ ਜਿਹੜੇ ਬੋ ਰਹੇ ਆ। ਇਹ ਕੰਮ ਨਹੀਂ ਕਰਨੇ ਚਾਹੀਦੇ ਇਦਾਂ ਦੇ।
ਲੱਗਦਾ ਤੁਹਾਨੂੰ ਇਹ ਜਿਹੜਾ ਇਹ ਬਿਆਨ ਆ, ਇਹ ਪਾੜ ਪਾਉਣ ਦਾ ਕੰਮ ਕਰਦਾ? ਕਿਉਂਕਿ ਜਿੱਥੇ ਅੱਜ ਸਾਰੀਆਂ ਕਮਿਊਨਿਟੀਆਂ ਜਿਹੜੀਆਂ ਆ ਮਿਲ ਕੇ ਸੇਵਾ ਕਰ ਰਹੀਆਂ, ਮਿਲ ਕੇ ਕੰਮ ਕਰਨਾ ਚਾਹੁੰਦੀਆਂ, ਕਿਉਂਕਿ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਆ ਔਰ ਸਾਰਿਆਂ ਨੂੰ ਹੀ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਉਹਨਾਂ ਦੇ ਅੰਦਰ ਜਿਹੜੀ ਆ ਇਹ ਭਾਵਨਾਤਮਕ ਇੱਕ ਸੋਚ ਆ ਕਿ ਅਸੀਂ ਹਰ ਇੱਕ ਉਸ ਪਰਸਨ ਤੱਕ ਪਹੁੰਚੀਏ, ਉਹਨੂੰ ਰੈਸਕਿਊ ਕਰੀਏ ਜਾਂ ਉਹਨਾਂ ਤੱਕ ਜਿਹੜਾ ਬਣਦਾ ਰਾਸ਼ਨ ਆ ਉਹ ਮੁਹੱਈਆ ਕੀਤਾ ਜਾਵੇ। ਪਰ ਉੱਥੇ ਇਹ ਬਿਆਨ ਨੂੰ ਕਰ ਦੇਣਾ ਇੱਕ ਬਹੁਤ ਵੱਡੀ ਮਤਲਬ ਇੱਕ ਸਾਜ਼ਿਸ਼ ਦੇ ਤਹਿਤ ਇਹ ਕੀਤਾ ਗਿਆ ਹੋਏਗਾ।
ਜੀ, ਮੈਂ ਤੁਹਾਨੂੰ ਦੱਸਦਾ ਵੀ ਬਹੁਤ ਮੰਦਭਾਗਾ ਇਹ ਬਿਆਨ ਆ। ਇਦਾਂ ਦੇ ਬਿਆਨ ਦੇਣ ਤੋਂ ਹਰ ਇੱਕ ਇਨਸਾਨ ਨੂੰ ਬਚਣਾ ਚਾਹੀਦਾ ਵਾ ਵੀ ਜਿਹਦੇ ਨਾਲ ਜਿਹੜਾ ਵਾ ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲੱਗ ਸਕਦੀ ਆ। ਔਰ ਮੈਂ ਆਪਣੇ ਵੱਲੋਂ ਮੈਂ ਸੀਪੀ ਸਾਹਿਬ ਨਾਲ ਵੀ ਗੱਲ ਕਰਾਂਗਾ ਇੱਥੇ ਆਪਣੇ ਜਲੰਧਰ ਦੇ ਜਿਹੜੇ ਸਾਡੇ ਹੈਗੇ ਨੇ, ਔਰ ਮੈਂ ਡੀਜੀਪੀ ਸਾਹਿਬ ਨਾਲ ਵੀ ਗੱਲ ਕਰਾਂਗਾ ਵੀ ਇਦਾਂ ਦੇ ਬਿਆਨ ਜਿਹੜੇ ਆ ਦੇਣ ਤੋਂ ਲੋਕਾਂ ਨੂੰ ਬਚਣਾ ਚਾਹੀਦਾ ਵਾ, ਕਿਉਂਕਿ ਇਹਦੇ ਨਾਲ ਜਿਹੜੇ ਸਾਡੇ ਜਿਹੜੇ ਭਾਈਚਾਰਕ ਸਾਂਝ ਆ ਉਹਨੂੰ ਬਹੁਤ ਵੱਡੀ ਢਾਹ ਲੱਗ ਸਕਦੀ ਆ। ਕਿਉਂਕਿ ਅੱਗੇ ਤੇ ਆਪਾਂ ਜਿਹੜੇ ਮਹਾਮਾਰੀ ਦੇ ਨਾਲ ਇਹ ਜੂਝ ਰਹੇ ਆ, ਅੱਗੇ ਤੇ ਹੜ੍ਹ ਦੇ ਨਾਲ ਅਸੀਂ ਜੂਝ ਰਹੇ ਆ ਵੀ ਲੋਕ ਪਰੇਸ਼ਾਨ ਨੇ, ਲੋਕ ਤੰਗ ਨੇ। ਅੱਜ ਦੇਖੋ ਕੋਈ ਅਮੀਰ ਆ ਜਾਂ ਗਰੀਬ ਆ, ਹਰ ਬੰਦਾ ਪਰੇਸ਼ਾਨ ਆ। ਔਰ ਜਿਹੜੀ ਇਹ ਆਫਤਾਂ ਵਾ, ਇਹ ਕਿਸੇ ਇੱਕ ਇਨਸਾਨ ਵੱਲੋਂ ਨਹੀਂ, ਇਹ ਜਿਹੜੀ ਆ ਕੁਦਰਤ ਵੱਲੋਂ ਆਈ ਆ ਔਰ ਇਹਦਾ ਸਾਨੂੰ ਮਿਲ ਕੇ ਸਾਹਮਣਾ ਕਰਨਾ ਚਾਹੀਦਾ ਵਾ, ਇੱਕ ਦੂਜੇ ਦੀ ਬਾਂਹ ਬਣ ਕੇ ਚੱਲਣਾ ਚਾਹੀਦਾ ਵਾ। ਕੋਈ ਹਿੰਦੂ ਮੁਸਲਮ ਸਿੱਖ ਈਸਾਈ ਵਾਲੀ ਗੱਲ ਨਹੀਂ ਚਾਹੀਦੀ, ਆਪਸ 'ਚ ਭਾਈਚਾਰਕ ਸਾਂਝ ਦਾ ਸਬੂਤ ਦੇਣਾ ਚਾਹੀਦਾ ਵਾ। ਔਰ ਇਦਾਂ ਦੇ ਜਿਹੜੇ ਲੋਕ ਬਿਆਨ ਦਿੰਦੇ ਆ, ਮੈਂ ਸਮਝਦਾ ਵੀ ਉਹ ਸਮਾਜ ਦੇ ਵਿੱਚ ਇੱਕ ਨਫ਼ਰਤ ਦਾ ਬੀਜ ਬੋ ਰਹੇ ਨੇ, ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਚੇਅਰਮੈਨ ਸਾਹਿਬ, ਲਾਸਟ ਵਿੱਚ ਤੁਹਾਡਾ ਜਿਹੜਾ ਆ ਪੂਰੇ ਸਮਾਜ ਨੂੰ ਕੀ ਮੈਸੇਜ ਆ ਇਸ ਔਖੇ ਔਰ ਮਾੜੇ ਹਾਲਾਤਾਂ ਦੇ ਵਿੱਚ?
ਦੇਖੋ, ਮੈਂ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਇਕਜੁੱਟ ਰਹੋ, ਕਿਸੇ ਦੀ ਗੱਲ ਦੇ ਮਗਰ ਲੱਗ ਕੇ ਆਪਸ ਦੇ ਵਿੱਚ ਕੋਈ ਵੀ ਕਿਸੇ ਨੇ ਨਫ਼ਰਤ ਨਹੀਂ ਆਪਣੇ ਮਨ 'ਚ ਲੈ ਕੇ ਆਉਣੀ। ਸਾਰਿਆਂ ਨੂੰ ਪਿਆਰ ਕਰੋ, ਹਰ ਕਿਸੇ ਦੀ ਹੈਲਪ ਕਰੋ।
ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਹਰ ਕਿਸੇ ਨੂੰ ਲੈ ਕੇ ਚੱਲੋ ਔਰ ਇੱਕ ਦੂਜੇ ਦੀ ਹੈਲਪ ਕਰੋ। ਔਰ ਇਹ ਜਿਹੜਾ ਸਮਾਂ ਵਾ, ਅਗਰ ਅਸੀਂ ਇਕਜੁੱਟ ਹੋ ਕੇ ਚੱਲਾਂਗੇ ਤੇ ਤਾਂ ਹੀ ਇਹਨੂੰ ਅਸੀਂ ਸਮੇਂ ਨੂੰ ਵਧੀਆ ਤਰੀਕੇ ਦੇ ਨਾਲ ਕੱਟ ਸਕਦੇ ਹਾਂ। ਦੇਖੋ, ਕੁਦਰਤ ਵੱਲੋਂ ਤੇ ਜਿਹੜੀ ਆਫਤਾਂ ਪਈ ਆ ਉਹ ਤੇ ਸਾਡੇ ਉੱਪਰ ਪੈ ਗਈ ਆ, ਮਗਰ ਸਾਨੂੰ ਹੁਣ ਚਾਹੀਦਾ ਵੀ ਆਪਾਂ ਇਕਜੁੱਟ ਹੋ ਕੇ ਸਮਾਜ ਦੀ ਸੇਵਾ ਕਰੀਏ, ਨਾ ਕਿ ਕਿਸੇ ਇੱਕ ਕਮਿਊਨਿਟੀ ਦੀ ਗੱਲ ਕਰੀਏ, ਸਾਰਿਆਂ ਨੂੰ ਨਾਲ ਲੈ ਕੇ ਚੱਲੀਏ।
ਜੀ
ਔਰ ਇਦਾਂ ਅਸੀਂ ਜਦੋਂ ਅਸੀਂ ਚੱਲਾਂਗੇ ਤੇ ਫਿਰ ਜਿਹੜਾ ਦੁੱਖ ਵੀ ਆ ਉਹ ਵੀ ਮਹਿਸੂਸ ਨਹੀਂ ਹੁੰਦਾ, ਵੀ ਜਦੋਂ ਆਪਣੇ ਭਰਾ ਨਾਲ ਖਲੋ ਜਾਣ, ਜਦੋਂ ਆਪਣੇ ਸਾਥੀ ਨਾਲ ਖਲੋ ਜਾਣ, ਤੇ ਜਿੰਨਾ ਮਰਜ਼ੀ ਕੋਈ ਵੱਡਾ ਦੁੱਖ ਦਾ ਪਹਾੜ ਵੀ ਹੋਵੇ ਤਾਂ ਉਹ ਵੀ ਕੰਕਰ ਬਣ ਕੇ ਲੱਗਦਾ ਵਾ।
ਜੀ।
ਮੈਂ ਸਮਝਦਾ ਵੀ ਸਾਰਿਆਂ ਨੂੰ ਇਕਜੁੱਟ ਹੋ ਕੇ ਕੰਮ ਕਰਨਾ ਚਾਹੀਦਾ ਸਮਾਜ ਦੇ ਵਿੱਚ।
ਗੌਰਵ ਜੀ, ਲਾਸਟ ਸਵਾਲ ਆ ਕਿ ਤੁਸੀਂ ਹੁਣ ਤੱਕ ਕਿਹੜੇ-ਕਿਹੜੇ ਪਿੰਡਾਂ ਦਾ ਜਿਹੜਾ ਦੌਰਾ ਕਰ ਚੁੱਕੇ ਹੋ ਜਿੱਥੇ ਕਿ ਪਾਣੀ ਦੇ ਜਿਹੜਾ ਸਤਰ ਆ ਬਹੁਤ ਜ਼ਿਆਦਾ, ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਪਾਣੀ ਚਲਾ ਗਿਆ, ਬਹੁਤ ਸਤਰ ਉੱਚਾ ਪਾਣੀ ਦਾ, ਔਰ ਕਿੰਨਾ ਕਿੰਨਾ ਘਰਾਂ ਦੇ ਵਿੱਚ ਔਰ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਹੁਣ ਤੱਕ ਵਿਜ਼ਿਟ ਕਰ ਚੁੱਕੇ ਹੋ?
ਜੀ, ਮੈਂ ਤੁਹਾਨੂੰ ਦੱਸਿਆ ਜਿੱਦਾਂ ਮੈਂ ਗੁਰਦਾਸਪੁਰ ਦਾ ਪੂਰਾ ਏਰੀਆ, ਜਿੱਦਾਂ ਦੀਨਾ ਨਗਰ ਹੋ ਗਿਆ ਆਪਣਾ, ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਨਾਲ ਦੇ ਲੱਗਦੇ ਜਿਹੜੇ ਜਿਹੜੇ ਪਿੰਡ ਹੈ ਇਹਨਾਂ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ। ਕੱਲ ਮੈਂ ਘੋਨੇਵਾਲ ਪਿੰਡ 'ਚ ਗਿਆ। ਘੋਨੇਵਾਲ ਪਿੰਡ 'ਚ ਬਹੁਤ ਜ਼ਿਆਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਚੜ੍ਹ ਚੁੱਕਾ। ਇੱਕ ਤੇ ਸਾਡੇ ਭਰਾ ਦੀ ਉੱਥੇ ਜਿਹੜੀ ਕੋਠੀ ਸੀ, ਉਹ ਵਿਚਾਰੇ ਨੇ ਬਣਾਈ ਸੀ ਨਵੀਂ, ਉਹ ਸਾਰੀ ਢੱਠ ਗਈ, ਬਿਲਕੁਲ ਖਤਮ ਹੋ ਗਈ ਕੋਠੀ।
ਜੀ
ਔਰ ਜਿਹੜੇ ਸਾਡੇ ਗਰੀਬ ਭੈਣ ਭਰਾ ਵਾ, ਉਹਨਾਂ ਦੀ ਛੱਤਾਂ ਬਹਿ ਗਈਆਂ, ਉਹਨਾਂ ਦੇ ਫਰਸ਼ ਬਹਿ ਗਏ ਨੇ, ਉਹ ਰੋਟੀ ਪਾਣੀ ਖਾਣ ਲਈ ਨਹੀਂ ਹੈਗੀ, ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਉਹਨਾਂ ਕੋਲ। ਤੇ ਮੈਂ ਪੂਰੇ ਪੰਜਾਬ ਦੇ ਵਿੱਚ ਦੌਰਾ ਕੀਤਾ ਵਾ। ਪੰਜਾਬ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਇਆ ਵਾ, ਉੱਥੇ ਉੱਥੇ ਅਸੀਂ ਜਿਹੜਾ ਵਾ ਸੇਵਾ ਕਰ ਰਹੇ ਹਾਂ। ਅੱਜ ਵੀ ਮੇਰੀਆਂ ਟੀਮਾਂ ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ, ਦੀਨਾਨਗਰ ਦੇ ਵਿੱਚ, ਹਰ ਜਗ੍ਹਾ ਕੰਮ ਸਾਡੀਆਂ ਟੀਮਾਂ ਅਜਨਾਲਾ ਦੇ ਵਿੱਚ ਕਰ ਰਹੀਆਂ ਵਾ ਔਰ ਜਿਹੜੀ ਸੇਵਾ ਨਿਰੰਤਰ ਇੱਦਾਂ ਚੱਲਦੀ ਰਹੇਗੀ।
ਗੌਰਵ ਜੀ, ਜਿਹੜਾ ਪੰਜਾਬ ਨੂੰ ਘਾਟਾ ਪਿਆ, ਲੱਗਦਾ ਇਹ ਘਾਟਾ ਜਿਹੜਾ ਇਹ ਘਾਟੇ ਦੀ ਪੂਰਤੀ ਹੋ ਸਕਦੀ ਹੈ?
ਦੇਖੋ ਨਵਜੋਤ ਜੀ, ਇਹ ਪੰਜਾਬ ਆ। ਪੰਜਾਬ ਨੂੰ ਬੜੀ ਵਾਰੀ ਲੋਕਾਂ ਨੇ ਸੁੱਟਣ ਦੀ ਵੀ ਕੋਸ਼ਿਸ਼ ਕੀਤੀ, ਬੜੀ ਵਾਰੀ ਢਾਉਣ ਦੀ ਕੋਸ਼ਿਸ਼ ਕੀਤੀ, ਮਗਰ ਇਹ ਪੰਜਾਬ ਆ, ਇਹ ਪੰਜਾਬ ਫਿਰ ਉੱਠ ਕੇ ਖੜਾ ਹੋ ਜਾਂਦਾ।
ਜੀ।
ਇਹ ਉਹ ਪੰਜਾਬ ਆ ਜਿਹੜਾ ਆਪ ਭਾਵੇਂ ਜਿੰਨੇ ਮਰਜ਼ੀ ਮੁਸੀਬਤ 'ਚ ਹੋਵੇ, ਮਗਰ ਜਦੋਂ ਇਹਨੂੰ ਪਤਾ ਲੱਗਦਾ ਵੀ ਮੇਰਾ ਗੁਆਂਢੀ ਕੋਈ ਸੂਬਾ, ਮੇਰਾ ਕੋਈ ਗੁਆਂਢੀ, ਕੋਈ ਮੇਰਾ ਭਰਾ ਮੁਸੀਬਤ 'ਚ ਆ, ਤੇ ਪੰਜਾਬੀ ਉੱਠ ਕੇ ਖੜੇ ਹੋ ਕੇ ਉਹਨਾਂ ਦੀ ਵੀ ਸੇਵਾ ਕਰਨ ਨੂੰ ਸ਼ੁਰੂ ਹੋ ਜਾਂਦੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਜਾ ਕੇ।
ਹੂੰ
ਇਹ ਪੰਜਾਬ ਇਹਨੂੰ ਕੋਈ ਖਤਮ ਨਹੀਂ ਕਰ ਸਕਦਾ। ਇਹ ਪਰਮੇਸ਼ਵਰ ਦੀ ਕਿਰਪਾ ਪੰਜਾਬ ਦੇ ਉੱਪਰ ਹੈਗੀ ਆ ਤੇ ਇਦਾਂ ਹੀ ਬਣੀ ਰਹਿਣੀ ਆ।
ਗੌਰਵ ਜੀ, ਲਾਸਟ ਸਵਾਲ ਆ ਕਿ ਜਿੱਦਾਂ ਹੁਣ ਤੁਸੀਂ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੋ, ਮੌਜੂਦਾ ਚੇਅਰਮੈਨ ਹੋ ਤੁਸੀਂ, ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਕੀ ਉਪਰਾਲੇ ਕੀਤੇ ਜਾ ਰਹੇ ਆ ਔਰ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੇ ਲਈ ਵਿੱਤੀ ਸਹਾਇਤਾ ਲਈ ਕੀ ਕੁਝ ਕੀਤਾ ਜਾ ਰਿਹਾ ਹੈ?
ਦੇਖੋ, ਪੰਜਾਬ ਸਰਕਾਰ ਆਪਣੇ ਪੱਧਰ ਤੇ ਬਹੁਤ ਵਧੀਆ ਕੰਮ ਕਰ ਰਹੀ ਆ। ਟਰੱਕਾਂ ਦੇ ਟਰੱਕ ਭਰ ਕੇ ਜਿਹੜਾ ਰਾਸ਼ਨ ਆ ਉਹ ਜਿਹੜਾ ਮੁਹੱਈਆ ਕਰਾਇਆ ਜਾ ਰਿਹਾ ਹਰ ਇੱਕ ਪਿੰਡ ਦੇ ਵਿੱਚ, ਜਿੱਥੇ ਜਿੱਥੇ ਜਿਹੜੀ ਜਿਹੜੀਆਂ ਚੀਜ਼ਾਂ ਚਾਹੀਦੀਆਂ। ਸਾਡੇ ਡੀਸੀ ਸਾਹਿਬਾਨ ਤੁਸੀਂ ਦੇਖੇ ਆ, ਸਾਡੇ ਅੰਮ੍ਰਿਤਸਰ ਦੇ ਭੈਣ ਸਾਡੀ ਡੀਸੀ ਬਹੁਤ ਵਧੀਆ ਕੰਮ ਕਰ ਰਹੇ ਨੇ, ਐਸਐਸਪੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ।
ਜੀ
ਹਰ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਇਆ ਵਾ, ਉੱਥੇ ਉੱਥੇ ਸਾਡੇ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਔਰ ਸਰਕਾਰ ਵੀ ਜਿਹੜੀ ਆ ਉਹਨਾਂ ਦਾ ਸਾਥ ਦੇ ਕੇ ਲੋਕਾਂ ਦਾ, ਉਹਨਾਂ ਦੀ ਸਾਰ ਲੈ ਰਹੀ ਆ। ਔਰ ਜਿੱਥੇ ਮੈਂ ਸਰਕਾਰ ਦਾ ਇੱਥੇ ਧੰਨਵਾਦ ਵੀ ਕਰਦਾ ਵੀ ਉਹਨਾਂ ਨੇ ਬਹੁਤ ਵਧੀਆ ਮਾਨ ਸਾਹਿਬ ਕੰਮ ਕਰ ਰਹੇ, ਉਹਨਾਂ ਦੀ ਪੂਰੀ ਟੀਮ ਜਿਹੜੀ ਆ ਵਧੀਆ ਕੰਮ ਕਰ ਰਹੀ ਆ।
ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਦੇ ਲਈ, ਸ਼ੁਕਰੀਆ।
Thank you.
Thank you.